ਅੱਜ ਜਿਹੜੀ ਮੈਂ ਗੱਲ ਤੁਹਾਡੇ ਨਾਲ ਸ਼ੇਅਰ ਕਰ ਰਿਹਾ, ਮੈਂ ਆਪਣੇ ਵਰਕ ਦੀ ਇਹ ਗੱਲ ਕਰ ਰਿਹਾ ਕਿ ਮੇਰਾ ਕੰਮ ਕੀ ਹੈ। ਸਾਨੂੰ ਸਮਾਜ ਵੀ ਸਮਾਜ ਦੀ ਸੇਵਾ ਵੀ ਕਰਨੀ ਚਾਹੀਦੀ ਹੈ ਤੇ ਪਰਿਵਾਰ ਦੀ ਸੇਵਾ ਵੀ ਕਰਨੀ ਚਾਹੀਦੀ ਹੈ। ਪਰਿਵਾਰ ਦੀ ਸੇਵਾ ਕਰਾਂਗੇ ਤਾਂ ਅਸੀਂ ਸਮਾਜ ਦੀ ਸੇਵਾ ਕਰਾਂਗੇ। ਜੇ ਅਸੀਂ ਘਰੋਂ ਹੀ ਭੁੱਖੇ ਤਾਂ ਪਰਿਵਾਰ ਦੀ ਸੇਵਾ ਕਿੱਥੋਂ ਕਰ ਲਾਂਗੇ, ਹਨਾ ਵੀ? ਇਸ ਕਰਕੇ ਮੈਂ ਮਨਪ੍ਰੀਤ ਵੀਰ ਦੇ ਨਾਲ ਕੰਮ ਕੀਤਾ। ਦੋ ਹਜ਼ਾਰ ਸਤਾਰਾਂ ਤੋਂ ਵੀਰ ਨੇ ਚੈਨਲ ਚਲਾਇਆ ਤੇ ਉਹਨਾਂ ਦੇ ਮੈਂ ਨਾਲ ਰਿਹਾ, ਪ੍ਰੋਗਰਾਮਾਂ ਤੇ ਜਾਂਦੇ ਰਹੇ ਮਨਪ੍ਰੀਤ ਦੇ ਨਾਲ। ਤੇ ਮਨਪ੍ਰੀਤ ਨੇ ਮੈਨੂੰ ਕਹਿੰਦਾ ਵੀ ਆਪਣਾ ਚੈਨਲ ਚਲਾ ਲਾ ਤੇ ਹੌਲੀ ਹੌਲੀ ਸਬਸਕ੍ਰਾਈਬਰ ਵੱਧ ਜਾਣਗੇ। ਮੇਰੀ ਬੇਨਤੀ ਤੁਹਾਨੂੰ ਇਹੀ ਆ ਵੀ ਮੇਰੀ ਸਪੋਰਟ ਕਰੋ, ਵੱਧ ਤੋਂ ਵੱਧ ਮੇਰੇ ਸਬਸਕ੍ਰਾਈਬਰ ਵਧਾਓ ਤੇ ਮੇਰੇ ਨਾਲ ਜੁੜੋ। ਤੇ ਫੇਸਬੁੱਕ ਤੇ ਹੀ ਮੇਰਾ ਪੇਜ ਹੈ ਗੁਰਦੀਪ ਸਿੰਘ ਕੋਟਲੀ ਆ ਉਧਰ, ਤੇ ਇੱਧਰ ਜਿਹੜਾ YouTube ਤੇ ਹੈ ਇਹ ਗੁਰਦੀਪ ਬੁਲਟ ਕੋਟਲੀ ਹੈ। ਤੁਸੀਂ ਇਹ ਗੁਰਦੀਪ ਬੁਲਟ ਕੋਟਲੀ ਕਿਉਂ ਪਿਆ? ਵੀ ਜਿਹੜਾ ਮੇਰਾ ਸਪੈਸ਼ਲਿਸਟ ਬੁਲਟ ਦਾ ਕੰਮ ਹੈ, ਮੈਂ ਬੁਲਟਾਂ ਦਾ ਮਕੈਨਿਕ ਹੈ, ਇਸ ਕਰਕੇ ਮੇਰਾ ਗੁਰਦੀਪ ਬੁਲਟ ਕੋਟਲੀ ਨਾਂ ਤੇ ਜਿਹੜਾ ਹੈਗਾ YouTube ਤੇ ਚੈਨਲ ਬਣਿਆ ਹੋਇਆ। ਤੇ ਮਨਪ੍ਰੀਤ ਵੀਰ ਨੂੰ ਮੈਂ ਦੂਰ ਨੇੜੇ ਦੀਆਂ ਵੀਡੀਓ ਕਰਕੇ ਵੀ ਦਿੱਤੀਆਂ ਤੇ ਕਰਕੇ ਦੇਵਾਂਗੇ ਵੀ, ਪਰ ਨਾਲ ਨਾਲ ਮੈਨੂੰ ਐ ਮੇਰਾ ਚੈਨਲ ਚੱਲੀ ਜਾਊਗਾ, ਨਾਲੇ ਮੇਰਾ ਵਰਕ ਚੱਲੀ ਜਾਊਗਾ। ਜਿੰਨੇ ਸਾਨੂੰ ਪਿਆਰ ਕਰਦੇ, ਸਮਾਜਿਕ ਮੁੱਦੇ ਚੈਨਲ ਨੂੰ ਪਿਆਰ ਕਰਦੇ, ਮਨਪ੍ਰੀਤ ਵੀਰ ਨੂੰ, ਸਮਾਜਿਕ ਸਮਾਜਿਕ ਮੁੱਦੇ ਚੈਨਲ ਵਾਲੇ ਮਨਪ੍ਰੀਤ ਵੀਰ ਨੂੰ ਪਿਆਰ ਕਰਦੇ, ਮੈਨੂੰ ਪਿਆਰ ਕਰਦੇ ਆ। ਤੇ ਚਲੋ ਮੇਰਾ ਨਵਾਂ ਕੰਮ ਆ ਹਨਾ, ਮੈਨੂੰ ਸਹਾਰੇ ਦੀ ਲੋੜ ਆ। ਜਿਹੜਾ ਮੇਰਾ ਚੈਨਲ ਆ ਗੁਰਦੀਪ ਬੁਲਟ ਕੋਟਲੀ ਦੇ ਨਾਮ ਤੇ, ਉਹਨੂੰ ਸਬਸਕ੍ਰਾਈਬ ਕਰੋ ਤੇ ਮੇਰਾ ਪੇਜ ਵੀ ਹੈਗਾ ਗੁਰਦੀਪ ਸਿੰਘ ਕੋਟਲੀ। ਜੈ ਭੀਮ, ਜੈ ਭਾਰਤ।